Focus twenty four by seven fight against corruption. ਹੁਣ ਹਰ ਜੁਰਮ ਹੋਵੇਗਾ ਬੇਪਰਦਾ। ਹੁਣ ਹਰ ਮੁੱਦੇ ਤੇ, ਹਰ ਖਬਰ ਤੇ ਹੋਵੇਗੀ ਫੋਕਸ ਚੌਵੀ ਦੀ ਨਜ਼ਰ।
ਅਸੀਂ ਪੁੱਛਾਂਗੇ ਜਨਤਾ ਦੇ ਸਵਾਲ ਉਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਕੋਲੋਂ।
ਤੁਸੀਂ ਵੀ ਬਣ ਸਕਦੇ ਹੋ focus ਚੌਵੀ ਬਾਈ ਸੱਤ News ਦਾ ਹਿੱਸਾ। ਵਧੇਰੇ ਜਾਣਕਾਰੀ ਲਈ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰੋ।
ਜਿਵੇਂ ਜਿਵੇਂ ਸਾਡੇ ਸਮਾਜ ਵਿੱਚ ਮਨੁੱਖੀ ਸਹੂਲਤਾਂ ਲਈ ਇਲੈਕਟ੍ਰੋਨਿਕ ਗੈਜਟਸ, ਟੈਕਨੋਲੋਜੀ ਦਾ ਵਿਸਥਾਰ ਹੋ ਰਿਹਾ ਹੈ, ਉਵੇਂ ਉਵੇਂ ਉਹ ਮਨੁੱਖੀ ਜੀਵਨ ਅਤੇ ਵਾਤਾਵਰਨ ਲਈ ਘਾਤਕ ਸਿੱਧ ਹੋ ਰਹੀਆਂ ਹਨ। ਮੋਬਾਈਲ ਫੋਨਸ ਅੱਜ ਸਾਡੀ ਐਸੀ ਜ਼ਰੂਰਤ ਬਣ ਚੁੱਕਾ ਹੈ ਜਿਸ ਤੋਂ ਬਿਨਾਂ ਅਸੀਂ ਆਪਣੀ ਜ਼ਿੰਦਗੀ ਦੀ ਸ਼ਾਇਦ ਕਲਪਨਾ ਵੀ ਨਹੀਂ ਕਰ ਸਕਦੇ। ਅੱਜ ਦੇਸ਼ ਵਿੱਚ ਕਈ ਅਣਗਿਣਤ ਕੰਪਨੀਆਂ ਹਨ ਜੋ ਸ਼ਹਿਰਾਂ ਅਤੇ ਛੋਟੇ ਕਸਬਿਆਂ ਵਿੱਚ ਧੜੱਲੇ ਨਾਲ ਮੋਬਾਈਲ ਟਾਵਰਸ ਲਗਾ ਰਹੀਆਂ ਹਨ। ਇਹਨਾਂ ਮੋਬਾਈਲ ਟਾਵਰਸ ਦੇ ਸੰਬੰਧ ਵਿੱਚ United States National Cancer Institute ਵੱਲੋਂ ਇੱਕ ਖੋਜ ਕੀਤੀ ਗਈ ਹੈ ਕਿ ਇਹਨਾਂ ਮੋਬਾਈਲ ਟਾਵਰਸ ਵਿੱਚੋਂ ਨਿਕਲਣ ਵਾਲੀਆਂ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨਸ ਕਾਰਨ ਮਨੁੱਖੀ ਸਰੀਰ 'ਤੇ ਘਾਤਕ ਪ੍ਰਭਾਵ ਪੈਂਦੇ ਹਨ, ਜਿਸ ਨਾਲ headache, memory loss, dizziness, depression, sleeping problem, cancer ਆਦਿ ਜਿਹੀਆਂ ਘਾਤਕ ਬਿਮਾਰੀਆਂ ਵੀ ਹੋ ਸਕਦੀਆਂ ਨੇ। ਮੋਬਾਈਲ ਟਾਵਰ ਲਗਾਉਣ ਸਮੇਂ Town and Country Planning, local body, Pollution Control Board, Electricity Board ਆਦਿ ਮਹਿਕਮਿਆਂ ਪਾਸੋਂ ਐਨ ਓ ਸੀਜ਼ ਲੈਣੀਆਂ ਪੈਂਦੀਆਂ ਨੇ। ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਧਿਆਨਯੋਗ ਹੈ ਕਿ ਰਿਹਾਇਸ਼ੀ ਏਰੀਆ ਵਿੱਚ ਮੋਬਾਈਲ ਟਾਵਰਸ ਲਗਾਉਣ ਲਈ ਜੇ ਐਨ ਓ ਸੀਜ਼ ਕਿਸੇ ਕੰਪਨੀ ਵੱਲੋਂ ਜਾਰੀ ਕੀਤੀਆਂ ਜਾਂਦੀਆਂ ਹਨ ਤਾਂ ਇਹ ਵੀ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਨੇ। ਅੰਤ ਵਿੱਚ ਇਹੀ ਕਹਿਣਾ ਜ਼ਰੂਰੀ ਹੋਵੇਗਾ ਕਿ ਰਿਹਾਇਸ਼ੀ ਏਰੀਆ ਵਿੱਚ ਮੋਬਾਈਲ ਟਾਵਰਸ ਮਨੁੱਖੀ ਜੀਵਨ ਲਈ ਘਾਤਕ ਬਣ ਰਹੇ ਨੇ ਅਤੇ ਇਸ ਸਮੇਂ ਮੌਜੂਦਾ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਵਾਤਾਵਰਨ ਅਤੇ ਮਨੁੱਖੀ ਜੀਵਨ ਦੀ ਰੱਖਿਆ ਕਰਨ ਲਈ ਅਜਿਹੇ ਮੋਬਾਈਲ ਟਾਵਰਸ ਦੇ ਉੱਤੇ ਇੱਕ ਰੋਕ ਲਗਾਈ ਜਾਵੇ ਅਤੇ ਨਾਲ ਦੀ ਨਾਲ ਜਿਹੜੇ ਵੀ ਵਿਅਕਤੀ ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਇਹ ਮੋਬਾਈਲ ਟਾਵਰਸ ਲਗਵਾਉਂਦੇ ਨੇ, ਉਹਨਾਂ ਵਿਰੁੱਧ ਸਖਤ ਕਾਰਵਾਈ ਹੋਣੀ ਅਤੀ ਜ਼ਰੂਰੀ ਹੈ। ਅੱਜ ਆਬਾਦੀ ਸੁੰਦਰ ਸਿੰਘ ਵਿਖੇ ਪ੍ਰੀਤ ਵਿਹਾਰ ਨਿਊ ਮਾਡਲ ਟਾਊਨ ਵਾਸੀਆਂ ਵੱਲੋਂ ਮਨੁੱਖੀ ਜ਼ਿੰਦਗੀਆਂ ਅਤੇ ਵਾਤਾਵਰਨ ਲਈ ਘਾਤਕ ਸਿੱਧ ਹੋ ਰਹੇ ਮੋਬਾਈਲ ਟਾਵਰਸ ਦੇ ਖਿਲਾਫ ਇੱਕ ਪ੍ਰਦਰਸ਼ਨ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ ਆਬਾਦੀ ਸੁੰਦਰ ਸਿੰਘ ਵਿਖੇ ਜੋ ਮੋਬਾਈਲ ਟਾਵਰ ਲੱਗ ਰਿਹਾ ਹੈ, ਉਸ ਦੀ ਜਾਂਚ ਕਰਵਾਈ ਜਾਵੇ ਅਤੇ ਜੋ ਲੋਕ ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਉਹਨਾਂ ਗੁੰਮਰਾਹ ਕਰਕੇ ਇਹ ਟਾਵਰਸ ਲਗਵਾ ਰਹੇ ਨੇ, ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ। ਇਸ ਮੌਕੇ ਇਸ ਇਲਾਕੇ ਦੇ ਮਿਊਨਿਸਪਲ ਕਾਉਂਸਲਰ ਸਰਦਾਰ ਚਾਹਲ ਜੀ ਨੇ ਮੀਡੀਆ ਨੂੰ ਦੱਸਿਆ ਕਿ
ਇਹ ਜਿਹੜੇ ਮਹੱਲਾ ਵਾਸੀ ਆਏ ਆ ਨਾ, ਮੇਰੇ ਪਰਿਵਾਰ ਦੇ ਮੈਂਬਰ ਆ। ਇਹ ਇੱਕ ਮਹੱਲੇ ਤੌਰ ਤੇ ਨਹੀਂ ਮੇਰੇ ਨਾਲ ਚੱਲਦੇ, ਇੱਕ ਪਰਿਵਾਰ ਦੀ ਤਰ੍ਹਾਂ ਮੇਰੇ ਨਾਲ ਚੱਲਦੇ ਆ। ਪਰ ਮੈਨੂੰ ਅਜੇ ਉਹਦੀ ਸਥਿਤੀ ਦਾ ਸਾਰੀ ਦਾ ਪਤਾ ਨਹੀਂ ਹੈ। ਮੈਂ ਪ- ਪਤਾ ਕਰ ਲਾਂ ਕੀ ਉਹਦੀ ਪ੍ਰੋਬਲਮ ਆ, ਕਿੱਥੇ ਪਹੁੰਚਿਆ ਵਾ ਜਾਂ ਕੀ ਉਹਨਾਂ ਕੀਤਾ। ਮੈਂ ਆਪਣੇ ਮਹਿਕਮਾ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਪੁੱਛਦਾ, ਉਹਨਾਂ ਕੋਲ ਪੁੱਛ ਗਿੱਛ ਕਰਕੇ ਮੈਂ ਇਹਨਾਂ ਪਰ ਇਹਨਾਂ ਦੇ ਨਾਲ, ਸਾਰੇ ਪਰਿਵਾਰਾਂ ਦੇ ਨਾਲ ਖੜਾ। ਮੰਨ ਲਓ ਕੋਈ ਪ੍ਰੋਬਲਮ ਆਊ, ਮੈਂ ਇਹਨਾਂ ਦੇ ਅੱਗੇ ਲਾ ਕੇ ਸਾਰਾ ਜਿਹੜਾ ਅੱਗੇ ਚੱਲੂੰਗਾ। ਹਾਂ, ਮੈਨੂੰ ਇਹ ਬਾਰੇ ਪਤਾ ਹੀ ਨਹੀਂ ਕਿਸੇ ਗੱਲ ਦਾ। ਮੈਂ ਮੈਨੂੰ ਤਾਂ ਹੁਣ ਇਹਨਾਂ ਦੱਸਿਆ ਜਾਂ ਮੈਨੂੰ ਬਾਬਾ ਜੀ ਨੇ ਕੱਲ ਫੋਨ ਕਰਵਾਇਆ ਸੀ ਉਹ ਆਪਣਾ ਪ੍ਰੀਤ ਵਿਹਾਰ ਵਾਲਿਆਂ ਕੋਲ, ਤੇ ਮੈਨੂੰ ਕਿ ਪਤਾ ਹੀ ਨਹੀਂ ਵੀ ਕੀ ਅਜੇ ਹੋਇਆ ਜਾਂ ਕੀ ਨਹੀਂ ਹੋਇਆ। ਜੇ ਮੰਨ ਲਓ ਹੋਊਗਾ, ਉਹ ਆਪਾਂ ਇਹਨਾਂ ਦੇ ਨਾਲ ਆ, ਪਰਿਵਾਰਾਂ ਦੇ ਨਾਲ।
ਉਹ ਟਾਵਰ ਲਗਾ ਚੁੱਕੇ ਨੇ ਉੱਥੇ ਪ੍ਰੋਪਰ?
ਨਹੀਂ, ਮੈਨੂੰ ਮੈਂ ਨਾ ਮੈਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਨਾ, ਇਹ ਤਾਂ ਇਹਨਾਂ ਦੱਸਿਆ ਵੀ ਕੀ ਆ ਨੇ, ਨਾਲੇ ਇਹਨਾਂ ਦੱਸਿਆ ਵੀ ਕੋਰਟ 'ਤੇ ਮੈਟਰ ਆ। ਮੈਂ ਪੁੱਛ ਲਈ ਨਾ ਸਾਰਾ, ਆਪਣੇ ਮਹਿਕਮੇ ਨੂੰ ਪੁੱਛਦਾ ਵੀ ਕੀ ਗੱਲ, ਕਿਉਂ ਨਹੀਂ ਕਾਰਵਾਈ ਤੁਸੀਂ ਕਰਨ ਦੇ ਹੋ ਇੱਥੇ।
ਅੰਮ੍ਰਿਤਸਰ ਤੋਂ focus twenty four by seven News Punjab.